ਸਤਿ ਸ੍ਰੀ ਅਕਾਲ ਜੀ ਦੋਸਤੋ, ਬਾਬੂ ਜੀ ਹਿਮਾਚਲ ਤੋਂ ਆਏ ਨੇ ਜੀ, ਡੇਰੇ ਤੋਂ। ਇਹਨਾਂ ਨੇ ਮੇਰੀ ਵੀਡੀਓ ਦੇਖ ਕੇ ਇਹਨਾਂ ਦੇ ਘਰੋਂ ਮਿਸਜ ਭੈਣ ਜੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਇੱਕ ਦੋ ਜਗ੍ਹਾ ਹੋਰ ਵੀ ਗਏ। ਇੱਕ ਇਹਨਾਂ ਨੇ ਨਾ ਉਰੇ ਨੰਬਰ ਦੇਖ ਕੇ, punjab ਦੇ ਵਿੱਚ ਵੀ ਕੋਈ ਵੀਰ ਇਦਾਂ ਹੀ ਪੇਜ ਚਲਾਉਂਦਾ ਹੋਊਗਾ, ਉਹ ਬਾਬੂ ਜੀ ਦਾ ਬੜਾ ਮਨ ਖੱਟਾ ਹੋਇਆ, ਯਾਰ ਦੇਖੋ ਆਪਾਂ ਇੱਕ ਵਾਰ ਗੱਲ ਤਾਂ ਬੰਦੇ ਨਾਲ ਜ਼ਰੂਰ ਕਰੋ। ਕਹਿੰਦੇ ਸਾਡੇ ਨਾਲ ਉਹ ਰੋਂਗ ਬੋਲਿਆ ਵੀ ਸਾਨੂੰ ਲੱਗਿਆ ਵੀ ਜਿਹੜਾ ਫੋਨ ਤੇ ਹੀ ਨਹੀਂ ਕੋਈ ਇਦਾਂ ਚੰਗੀ ਗੱਲ ਕਰਦਾ, ਜਾ ਕੇ ਕਿਹੋ ਜਿਹਾ ਰੰਗ ਲਾਊਗਾ। ਹੁਣ ਮੈਂ ਬਾਬੂ ਜੀ ਨੂੰ ਸਿੱਧੀ ਉੱਥੋਂ ਗੱਲ ਕਰਵਾਈ ਬੰਦੇ ਨਾਲ, ਇਦਾਂ ਹੀ ਹੈ ਨਾ ਬਾਬੂ ਜੀ?
ਇਦਾਂ ਹੀ ਹੈ।
ਕੋਈ ਮੈਂ ਪੈਸਾ ਨਹੀਂ ਕਮਾਇਆ ਵਿੱਚੋਂ, ਸਿਰਫ ਕਿਹੜੀ ਗੱਲੋਂ ਵੀ ਹਿਮਾਚਲ ਤੋਂ ਆਏ ਬੰਦੇ ਆਪਾਂ ਨੂੰ ਯਾਦ ਕਰਨ। ਦੇਖੋ ਪਹਿਲਾਂ ਉੱਥੇ ਕਈ ਵਾਰ ਆਪਣੇ ਕਾਫੀ ਝਗੜੇ ਹੋਏ ਨੇ ਉਸੇ ਹਿਮਾਚਲ ਦੇ ਵਿੱਚ, ਪਰ ਆਪਾਂ ਇਹ ਗੱਲ ਵੀ ਸਾਬਤ ਕਰਨੀ ਆ ਵੀ ਹਿਮਾਚਲ ਤੋਂ ਆਇਆ ਬੰਦਾ ਇਹ ਸੋਚੇ ਮਨ ਦੇ ਵਿੱਚ ਵੀ ਵਾਕਈ ਯਾਰ punjab ਤੇ ਉਹ ਕਰਦਾ ਔਰ ਵਰਤਣਾ ਚਾਹੁੰਦਾ। ਮੈਂ ਇਹਨਾਂ ਨੇ ਬਾਬੂ ਜੀ ਨੇ ਇਹੋ ਜਿਹੀ ਰਿਹਾਜ ਪਾਈ ਆ ਵੀ ਜਿੰਨੀ ਕੁ ਜ਼ਿੰਦਗੀ ਆਪਾਂ ਵਧੀਆ ਵਰਤਾਂਗੇ। ਨਾਲੇ ਹਾਲਾਂਕਿ ਇਹਨਾਂ ਨੇ ਇੱਕ ਵਾਰ ਮੱਝ ਲਈ ਆ, ਪਤਾ ਨਹੀਂ ਦੋ ਤਿੰਨ ਸਾਲ ਬਾਅਦ ਮੱਝ ਲੈਣ। ਮੈਂ ਇਹਨਾਂ ਨਾਲ ਲਿਹਾਜ਼ ਇਸੇ ਕਰਕੇ ਨਹੀਂ ਪਾਈ ਵੀ ਮੱਝ ਲੈਣ ਕਰਕੇ, ਔਰ ਮੈਂ ਇਹਨਾਂ ਨੂੰ ਆਪ ਕਹਿ ਕੇ ਮੱਝ ਦਿੱਤੀ ਆ ਵਾਜਬ ਨਫੇ ਦੇ ਵਿੱਚ। ਉੱਥੋਂ ਉਹਨੂੰ ਬੰਦੇ ਨੂੰ ਜਿਹਨੇ ਲਈ ਸੀ ਉਹਨੂੰ ਵੀ ਸਿਰਫ ਮੈਂ ਦੋ ਹਜ਼ਾਰ ਰੁਪਈਆ ਨਫਾ ਦਿੱਤਾ, ਆਪ ਮੈਂ ਵਿੱਚੋਂ ਕੋਈ ਰੁਪਈਆ ਨਹੀਂ ਕਮਾਇਆ, ਉੱਦਾਂ ਹੀ ਲਿਆ ਕੇ ਉਰੇ ਦੇਤੀ ਵੀ ਆਪਾਂ ਨੂੰ ਕੱਲ੍ਹ ਨੂੰ punjab ਦੇ ਨਾਂ ਦੇ ਉੱਤੇ ਕੋਈ ਵੀ ਬਾਹਰਲੀ ਸਟੇਟ ਤੋਂ ਬੰਦਾ ਫੋਨ ਕਰਦਾ, ਧਿਆਨ ਨਾਲ ਫੋਨ ਸੁਣੋ ਤੇ ਵਧੀਆ ਗਾਈਡ ਕਰੋ ਯਾਰ ਆਪਾਂ ਨੂੰ, ਕਿਉਂਕਿ ਮੈਂ ਪਹਿਲਾਂ ਤਾਂ ਮੇਰੇ ਪਰਿਵਾਰ ਦੀ ਗੱਲ ਚੱਲੂ, ਫਿਰ ਸਾਡੇ ਪਿੰਡ ਦੀ ਗੱਲ ਚੱਲੂ ਤੇ ਉਦੋਂ ਬਾਅਦ ਪੂਰੇ punjab ਦੀ ਗੱਲ ਚੱਲੂਗੀ। ਫਿਰ ਹੁਣ ਜੇ ਅਸੀਂ ਇਹਨਾਂ ਨਾਲ ਸਹੀ ਡੀਲ ਕੀਤਾ, ਇਹਨਾਂ ਦਾ ਵਿਸ਼ਵਾਸ ਬਣਿਆ, ਔਰ ਜਿੱਦਾਂ ਬਾਬੂ ਜੀ ਫੋਨ ਨਾਲੋਂ ਵੀ ਹੁਣ ਮਿਲ ਕੇ ਉਦੋਂ ਵੀ ਤਸੱਲੀ ਹੋਈ ਨਾ, ਮਨ ਹੀ ਖੁਸ਼ ਹੋ ਗਿਆ।
ਤਸੱਲੀ ਹੋਈ, ਮਨ ਖੁਸ਼ ਹੋ ਗਿਆ।
ਦੇਖੋ ਸਾਡੇ ਲਈ ਅਸੀਂ ਸਮਝੋ ਅਮਰ ਹੋ ਗਏ ਜੀ। ਬਾਕੀ ਝੋਟੀ ਆਪਾਂ ਇਹੋ ਜਿਹੀ ਲਿਆ ਕੇ ਦਿੱਤੀ ਆ, ਉਹ ਤਾਂ ਅੱਗੋਂ ਦੀ ਗੱਲ ਆ ਵੀ ਬਾਬੂ ਜੀ ਨੂੰ ਦੁੱਗਣੇ ਕਰੂਗੀ, ਦੋ ਕੁ ਸਾਲਾਂ 'ਚ ਪਲੂਣ ਕੱਟੀ ਆ। ਪਹਿਲੀ ਵਾਰ ਚੈਨਲ ਤੇ ਆਏ ਹੋ ਵੀਰੇ, ਫੋਲੋ ਕਰ ਲਿਓ, ਕਿਉਂਕਿ ਆਪਾਂ ਹਿਸਾਰ ਪਿੰਡਾਂ ਤੋਂ ਲਿਆ ਕੇ ਝੋਟੀਆਂ ਸੇਲ ਕਰਦੇ ਹਾਂ, ਔਰ ਘਰੋਂ ਵਾਪਸ ਦੀ ਗਾਰੰਟੀ ਲੈਂਦੇ ਹਾਂ ਆਪਾਂ ਜੇ ਕੋਈ ਪਸ਼ੂ ਦੇ ਵਿੱਚ ਨੁਕਸ ਹੋਵੇ। ਇਹ ਕੋਈ ਅਹਿਸਾਨ ਨਹੀਂ ਕਰਦੇ, ਸਾਡਾ ਫਰਜ਼ ਆ। ਇਦਾਂ ਹੀ ਜੇ ਅਸੀਂ ਤੁਹਾਡੇ ਨਾਲ ਪਿਆਰ ਨਾਲ ਚੱਲਾਂਗੇ, ਤੁਹਾਨੂੰ ਸਹੀ ਪਸ਼ੂ ਲਿਆ ਕੇ ਦੇਵਾਂਗੇ, ਸਾਡੇ ਤੇ ਪ੍ਰਮਾਤਮਾ ਵੀ ਕਿਰਪਾ ਕਰੂ। ਇਦਾਂ ਹੀ ਇਹ ਰੱਬੀ ਰੂਹਾਂ ਪ੍ਰਮਾਤਮਾ ਰੂਪੀ ਇਨਸਾਨ ਨੇ ਜਿਹੜੇ ਸਾਡੇ ਤੇ ਵਿਸ਼ਵਾਸ ਕਰਕੇ ਐਡੀ ਐਡੀ ਦੂਰੋਂ ਆਉਂਦੇ ਆ। ਰਹਿਣਾ ਸੀਗਾ ਬਾਬੂ ਜੀ ਉਹਨਾਂ ਨੇ, ਪਰ ਉਹ ਡਰਾਈਵਰ ਕਰਕੇ ਥੋੜ੍ਹਾ ਜਿਹਾ ਉਹ ਕਾਹਲੀ ਕਰਦਾ। ਫਿਰ ਕਿਸੇ ਦਿਨ ਹੋਇਆ ਜਦੋਂ ਸਮਾਂ ਤਾਂ ਬਾਬੂ ਜੀ ਜ਼ਰੂਰ ਸੇਵਾ ਦਵਾਂਗਾ।
ਨਹੀਂ ਤਾਂ ਆਪਾਂ ਜ਼ਰੂਰ ਮਿਲਾਂਗੇ, ਐਸੀ ਗੱਲ ਨਹੀਂ ਹੈ।
ਵੈਸੇ ਤੁਹਾਡਾ ਮਨ ਖੁਸ਼ ਹੋਇਆ ਜੀ?
ਬਾਕੀ ਮਨ ਮੇਰਾ ਖੁਸ਼ ਹੈ। ਬਾਕੀ ਦੋਸਤੋ ਗੱਲ ਇੱਦਾਂ ਹੈ, ਦੁਨੀਆ 'ਚ ਪੈਸਾ ਹੀ ਸਭ ਕੁਝ ਨਹੀਂ ਹੈ, ਵਿਵਹਾਰ ਵੀ ਇੱਕ ਬਹੁਤ ਬੜੀ ਚੀਜ਼ ਹੈ।
ਬਿਲਕੁਲ। ਬਿਲਕੁਲ,
ਬਾਕੀ ਤਾਂ ਇਹ ਹੈ ਵੀ ਮੈਂ ਤਾਂ ਇਹ ਬੰਦੇ ਨਾਲ ਫੋਨ ਤੇ ਹੀ ਥੋੜ੍ਹਾ ਮੇਰਾ ਸੁਭਾਅ ਔਰ ਇਹਦਾ ਸੁਭਾਅ ਥੋੜ੍ਹਾ ਮੈਚ ਹੋ ਗਿਆ। ਪੈਸਾ ਕੋਈ ਮੈਟਰ ਨਹੀਂ ਕਰਦਾ, ਠੀਕ ਹੈ।
ਮੈਟਰ ਨਹੀਂ ਕਰਦਾ, ਬਸ ਜੀ ਬਸ।
ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।